ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਤੇ ਗੱਬਣਾ ਤਿਆਰ। ਆਪਾਂ ਪਹੁੰਚੇ ਹਾਂ ਵੀਰ ਰੋਪੜ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਠੀਕ ਠਾਕ ਹੀ ਚਾਹੀਦਾ ਵੀਰ ਜੀ। ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ ਤੇ।
ਸੂਈ ਜਿਹਨੂੰ ਸੂਈ ਨੂੰ ਅੱਜ ਦਿਨ ਹੋ ਗਏ ਦਸ ਕਾ ਕੱਟਾ ਹੈ ਮਗਰ ਦੇ।
ਠੀਕ ਹੈ ਜੀ, ਮੇਲ ਕਾਫ ਜੇ, ਦਸ ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ। ਕਿੰਨਾ ਬਾਈ ਦੁੱਧ ਇਹਦੇ ਕੋਲ ਇਸ ਟਾਈਮ ਤਿਆਰ ਆ?
ਦੁੱਧ ਇਹਦੇ ਕੋਲ ਦਸ ਕਿਲੋ ਤਿਆਰ ਹੋ ਗਿਆ ਜੀ ਕੰਡੇ ਵਾਲਾ।
ਠੀਕ ਹੈ ਜੀ, ਦਸ ਲੀਟਰ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ, ਜੈਡ ਬਲੈਕ। ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਸੂਈ ਜੀ।
ਲਓ ਜੀ, ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਤੇ ਸਿੰਗ ਬਾ ਕਮਾਲ ਆ।
ਸ਼ਾਮਾਂ ਨੂੰ ਤੇ ਐ ਪੂਰਾ ਪੂਰੀ ਐ ਬਣ ਜਾਂਦੀ ਪੂਰੀ ਕੇ।
ਠੀਕ ਹੈ ਜੀ।
ਹੁਣ ਆ ਟਾਈਮ ਵੇਖ ਲਓ, ਸਾਢੇ ਤਿੰਨ ਹੋਏ ਜੇ।
ਠੀਕ ਹੈ ਠੀਕ ਹੈ ਜੀ, ਸਾਢੇ ਕੁ ਤਿੰਨ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਠੀਕ ਹੈ ਜੀ।
ਹਾਂਜੀ।
ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਸ਼ਾਮਾਂ ਨੂੰ ਪੂਰੀ ਐ ਬਣ ਜਾਂਦੀ ਥੱਲੇ ਪੂਰੀ।
ਠੀਕ ਹੈ ਜੀ। ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਹਾਂਜੀ। ਦੁੱਧ ਭਾਜੀ ਬਹੁਤਾ ਨਹੀਂ ਤੇ ਚਲੋ ਸੇਵਾ ਨਾ ਕਿਸੇ ਵੀਰ ਭਰਾ ਦੀ ਬਾਰਾਂ ਤੇਰਾਂ ਕਿਲੋ ਦੇ ਹੀ ਦੇਗੀ ਜੀ। ਜਿੱਦਾਂ ਕੱਦ ਕਾਠ ਹੈ ਜੀ।
ਠੀਕ ਆ ਜੀ। ਲਓ ਜੀ, ਬਾਰਾਂ ਕੁ ਲੀਟਰ ਦੇ ਆਸ-ਪਾਸ ਵੀਰ ਕਹਿੰਦਾ ਕਿ ਦੁੱਧ ਭਰੀ ਜਾਊਗੀ, ਕੱਦ ਕਾਠ ਚੰਗਾ ਵਾ।
ਪੂਰੇ ਵੱਡੇ ਵੱਡੇ ਕੱਦ ਕਾਠ ਦੀ ਹੈ ਜੀ।
ਠੀਕ ਆ ਠੀਕ ਆ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਵਾ ਚੌਵਾਂ ਨੁੱਕਰਾਂ ਤੇ। ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
ਮੋੜ।
ਬਾਕੀ ਵੇਲਵਾਲ ਵੀ ਚੰਗੀ ਆ ਤੇ ਕੱਦ ਵੀ ਚੰਗਾ ਵਾ।
ਸਿੰਗ ਵੇਖੋ ਕਿਹੋ ਜਿਹਾ ਲੱਗਾ ਜੇ।
ਠੀਕ ਆ ਜੀ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਲੈ ਆਓ ਜੀ। ਡਰਦੀ ਡਰਦੀ ਡਰਦੀ, ਕੋਈ ਨਹੀਂ।
ਉਹ ਤਾਂ ਡਰਦੀ ਡਰਦੀ ਡਰਦੀ।
ਚਲੋ ਕੋਈ ਨੀ, ਉੱਥੇ ਬੰਨ ਕੇ ਸਿੰਗ ਸੁੰਗ ਚੰਗੀ ਤਰ੍ਹਾਂ ਦਿਖਾ ਦੇਣ ਵੀ ਚੰਗੀ ਹੈ ਵੀ ਸਿੰਗਲ ਹੱਡੀ ਹੈ ਕਰਮ ਵਾਲੀ।
ਵੇਖੋ ਜੀ।
ਚਲੋ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਆਹ ਵਾਲਾ ਜਵਾਕ ਜੇ, ਇਹਦੇ ਪਿੱਛੇ ਮੇਲ ਕਾਫ।
ਉਹ ਗਾੜੀ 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 ਗਾੜੀ।
ਅਗਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ ਵਾ।
ਵੇਖੋ ਥੱਲੇ ਮਾਰੋ ਕੈਮਰਾ।
ਫੜਿਆ ਪੂਛ ਜੀ।
ਤੂੰ ਇਤਨੇ ਗਾਂ ਇਹਨਾਂ ਨੇ।
ਠੀਕ ਹੈ, ਡਰਦੀ ਆ, ਕੋਈ ਗੱਲ ਨਹੀਂ। ਲਓ ਜੀ, ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਐਨ ਰਿੰਗ ਸਿੰਗ ਲੱਗਾ ਪਿਆ ਤੇ ਨਾੜਾਂ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀਆਂ। ਬਾਕੀ ਡਰਦੀ ਆ ਥੋੜੀ ਜਿਹੀ, ਵੇਖ ਸਕਦੇ ਤੁਸੀਂ, ਜਾਲ ਹੀ ਵਿਛਿਆ ਪਿਆ ਵਾ ਨਾੜਾਂ ਵਾਲਾ। ਮੁੱਲ ਬਾਈ ਜੀ ਇਹਦਾ ਕਿੰਨਾ ਕੁ ਜੇ?
ਮੁੱਲ ਦੇ ਦਈਏ ਇੱਕ ਪੰਜੀ ਦੀ।
ਇੱਕ ਪੰਜੀ ਦੀ?
ਹਾਂਜੀ।
ਕਰੀਏ ਜਾਇਜ਼ ਜਿਹਾ ਮੈਂ ਦੇਣਾ।
ਹਾਂ ਨਾ ਦੇ ਦਈਏ ਇੱਕ ਵੀਹ ਦੀ।
ਜਿੱਥੇ ਛੋਟ ਹੀ ਕਰਨੀ ਮੈਂ ਦਿੰਦਾ ਬਿੱਲੂ ਭਾਜੀ।
ਚਲੋ ਕਰਨ ਦਿਆ ਵੀਰ, ਕੋਈ ਗੱਲ ਨਹੀਂ।
ਆ ਜਾਓ ਫਿਰ ਤੁਸੀਂ ਵੀ ਨਾਲ।
ਇੱਕ ਦਸ ਦੀ ਹਾਣਾ ਦੇ ਦਾਂਗੇ, ਇੱਕ ਲੱਖ ਦਸ ਹਜ਼ਾਰ ਦੇ ਦੇ ਦਾਂਗੇ ਹਾਣਾ, ਉਹ ਚੋਂ ਮਾਨ ਤਾਨ ਕਰ ਦਾਂਗੇ ਖੁੱਲਾ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਮਾਨ ਤਾਨ ਵੀਰ ਕਹਿੰਦਾ ਕਿ ਖੁੱਲਾ ਕਰ ਦਿਆਂਗੇ। ਬਾਕੀ ਝੋਟੀ ਚੰਗੀ ਆ ਕਰਮ ਵਾਲੀ ਤੇ ਇੱਕ ਲੱਖ ਤੇ ਦਸ ਹਜ਼ਾਰ ਦੀ। ਚਲੋ ਮੌਕੇ ਤੇ ਜ਼ਰੂਰ ਛੋਟ ਛਾਪਾ ਕਰੂਗਾ ਵੀਰ। ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਭਾਜੀ ਪਹਿਲਾ ਸੂਆ ਸੂਣੀ ਜੇ, ਚਾਰ ਦੰਦ ਦੇ ਵੇਖੋ, ਪਿਓਰ ਜੈਡ ਬਲੈਕ ਜੇ ਤੇ ਵੀਹ ਦਿਨ ਕੱਚੀ ਜੇ, ਪੂਰੇ ਵੀਹ ਦਿਨ ਕੱਢਦੀ ਜੇ।
ਠੀਕ ਹੈ, ਲਓ ਜੀ, ਚਾਰ ਦੰਦ ਆ ਗਈ ਜੇ ਝੋਟੀ। ਠੀਕ ਆ ਜੀ, ਠੀਕ ਹੈ, ਠੀਕ ਆ। ਲਓ ਜੀ, ਵੀਹ ਕੁ ਦਿਨ ਲੈ ਜਾਊਗੀ ਕਰਮ ਵਾਲੀ ਤੇ ਪਹਿਲਾ ਹੀ ਸੂਆ ਸੂਣਾ ਕਰਮ ਵਾਲੀ ਨੇ, ਐਨ ਪੂਛ ਤੱਕ ਹੀ ਵਾਲ ਜਿਹੜੇ ਕਾਲੇ ਆ।
ਵੇਖੋ
ਠੀਕ ਆ ਜੀ, ਖੋਲ ਦਿਓ ਵੀਰ ਜੀ ਨੂੰ ਵੀ।
ਖੋਲ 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 ਖੋਲਿਆ ਖੋਲ।
ਜੈਡ ਬਲੈਕ ਜੇ, ਵੇਖੋ ਇੱਕ ਵੀ ਪੂਛ ਤੇ ਵਾਲ ਨਹੀਂ ਜੇ ਚਿੱਟਾ ਹੋਊਗਾ ਇੱਕੋ ਵੀ।
ਠੀਕ ਆ ਜੀ, ਚਾਰ ਦੰਦ।
ਆ ਮਾਰੋ ਵੇਖੋ,
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਚੱਡਾ ਤੁਸੀਂ ਵੇਖ ਸਕਦੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਚੱਡੇ ਦੇ।
ਵੇਖੋ ਰਿੰਗ ਸਿੰਘ ਲੱਗਾ,
ਠੀਕ ਆ ਜੀ।
ਡਾਕਟਰ ਡਾਕਟਰ ਮਾਰੀ ਪੱਟੀ।
ਲਓ ਜੀ, ਕੱਦ ਇਹਦਾ ਵੀ ਚੰਗਾ, ਬਾਕੀ ਰਾਜੀ ਆ ਕਰਮ ਵਾਲੀ, ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਵਾ। ਢਿੱਲਾਂ ਢੁੱਲਾਂ ਜਿਹੜੀਆਂ ਅਜੇ ਚਲੋ ਕਾਫੀ ਆ, ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। ਵੀਹ ਕੁ ਦਿਨ ਬਈ ਦਾਦਾ ਵਾ ਕਿ ਅਜੇ ਖੜਦੀ ਆ। ਚਲੋ ਦੋ ਚਾਰ ਦਿਨ ਵੱਧ ਵੀ ਹੋ ਸਕਦੇ ਤੇ ਪੈਂਡੇ ਕਰਕੇ ਦੋ ਚਾਰ ਦਿਨ ਘੱਟ ਵੀ।
ਕੱਟ ਵੀ ਹੋ ਸਕਦੇ ਜੀ। ਚਾਰ ਦੰਦ ਦੇ ਮੂੰਹ ਦਾ ਵੇਖੋ ਰਿੰਗ ਸਿੰਘ ਕਿੱਦਾਂ ਜੈਡ ਬਲੈਕ ਆ ਪੂਰੀ ਜੀ।
ਠੀਕ ਆ, ਠੀਕ ਆ। ਹੋਰ ਮੋਹਰਾ ਨਸਲ ਦੀ ਇਹ ਵੀ ਝੋਟੀ ਕਰਮ ਵਾਲੀ ਚੰਗੀ ਆ, ਕੋਈ ਸਾਂਭ ਲੂਗਾ ਤੇ ਝੋਟੀ ਇਹ ਵੀ ਡਰਦੀ ਕੋਈ ਨਹੀਂ। ਬਾਕੀ ਵੇਲ ਵੂਲ ਵੀ ਚੰਗੀ ਆ ਤੇ ਕੱਦ ਵੀ ਚੰਗਾ ਆ ਗਿਆ।
ਮੈਂ ਨਾ ਵੇਖੋ ਪਲੀ ਵੇਖੋ ਤੁਸੀਂ ਕਿੱਡੀ ਜੀ
ਰਾਜੀ ਇਹ ਸਾਂਭੀ ਚਲੋ ਇੱਕ ਚੰਗੀ ਆ ਕਿਸੇ ਨੇ। ਇਹਨੂੰ ਬੋਰੀ ਇੱਕ ਕੋਈ ਚਾਰ ਦਿਓ ਫੜ ਕੇ ਤੇ ਚੱਡਾ ਚੰਗਾ ਬਣਾ ਇਹਨਾਂ ਨੇ।
ਚੰਗੇ। ਮੈਂ ਨਾ ਪੂਰੀ ਪੂਰੀ ਜੱਗੇ ਵੀਰ
ਲਓ ਜੀ, ਥਣ ਵੀ ਚੰਗਾ ਵਾ ਕਰਮ ਵਾਲੀ ਨੂੰ, ਵੇਖ ਸਕਦੇ ਤੁਸੀਂ ਲਾਗੇ ਤੋਂ ਵੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਤਿਆਰ ਕਰਕੇ ਤੇ ਭਾਜੀ ਇਹਦਾ ਇੱਕ ਤਿਆਰ ਕਰਕੇ ਤੇ ਇੱਕ ਚਾਲੀ ਵੀ ਵਟਿਆ ਜਾ ਸਕਦਾ।
ਹਾਂਜੀ,
ਹੁਣ ਦੇ ਦਈਏ ਇੱਕ ਵੀਹ ਦੀ
ਇਹ ਵੀ ਕਰ ਦਈਏ। ਹਾਂ ਨਾ ਹੀ
ਖਾਣਾ, ਇਹ ਵੀ ਇੱਕ ਦਸ ਦੀ ਦੇ ਦਈਏ,
ਕਰ ਦਈਏ, ਹੋਰ ਤਾਂ ਮੈਂ ਦੇਣਾ।
ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਮੌਕੇ ਤੇ।
ਹਾਂਜੀ, ਮੌਕੇ ਤੇ ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ, ਕੋਈ ਗੱਲ ਨੀ।
ਹੋਰ ਹੋ ਜੂ ਜੀ, ਲੱਖ ਦੇ ਦੋ ਹਜ਼ਾਰ ਛੋਟ ਕਰ ਦਾਂਗੇ ਜਿਹੜੀ ਗੱਲ ਆ।
ਠੀਕ ਆ।
ਉਹ ਵੀਰ ਨਾਲ ਕੋਈ ਡੋਕਾ ਰਹਿ ਗਿਆ, ਕੱਢਣ ਲੱਗਾ, ਪਾਸ ਕਰਨ ਲੱਗਾ, ਮਾੜੀ ਭੁੜਕ ਗਈ ਉਦਾਂ ਹੀ ਆ।
ਲਓ ਜੀ, ਅੱਛਾ ਜੀ, ਠੀਕ ਆ, ਠੀਕ ਆ,
ਆ ਥਣਾ ਥਣਾ ਦੀ ਪਿੱਛੇ ਸਾਡੀ ਗਰੰਟੀ ਹੋ ਗਈ ਜੀ ਜਿਹੜੀ ਗੱਲ ਆ।
ਠੀਕ ਆ। ਲਓ ਜੀ, ਥਣ ਦੀ ਤੇ ਪਿੱਛੇ ਦੀ ਇਹਨਾਂ ਦੀ ਗਰੰਟੀ ਆ ਵੀਰ ਉਹਨਾਂ ਦੀ ਫੁੱਲ, ਤੇ ਅਠਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਿਆਂਗੇ, ਲੱਖ ਚੋਂ ਦੋ ਹਜ਼ਾਰ ਦਾ ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਤੀਜੇ ਨੰਬਰ ਤੇ ਭਾਜੀ?
ਤੀਜੇ ਨੰਬਰ ਤੇ ਭਾਜੀ ਤੀਜਾ ਸੂਆ ਸੂਣੀ ਵੇਖੋ, ਮਾਰੋ ਕੈਮਰੇ ਮਾਰੋ ਮਾੜਾ, ਵੇਖੋ ਦੁੱਧ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਜੇ।
ਠੀਕ ਆ। ਲਓ ਜੀ, ਇਹ ਵੀ ਤੀਸਰਾ ਸੂਆ ਸੂਗੀ।
ਵੇਖੋ ਬਟਨਾਂ ਵਾਲਾ ਚੱਡਾ ਲੱਗਾ ਵੇਖੋ।
ਅੱਛਾ ਜੀ, ਠੀਕ। ਲਓ ਜੀ, ਚੱਡਾ ਚੰਗਾ ਵਾ, ਅੱਖਾਂ ਵਾਲਾ ਚਵਾਨਾ ਆ ਗਿਆ ਵਾ। ਕਿੰਨਾ ਟਾਈਮ ਖੜਦੀ ਵੀਰ ਜੀ ਇਹ?
ਹਾਂਜੀ, ਬਸ ਤਿਆਰ ਹੀ ਹੈ, ਇੱਕ ਦੋ ਦਿਨ ਖੜ ਦੂ ਭਾਜੀ।
ਠੀਕ ਹੈ। ਲਓ ਜੀ, ਇਹ ਤਿਆਰ ਹੀ ਜੇ, ਬਾਕੀ ਕੋਈ ਦੋ ਦਿਨ ਤਿੰਨ ਦਿਨ ਖੜ ਵੀ ਸਕਦੀ ਆ।
ਹਾਂਜੀ,
ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ, ਸੂਆ ਤੀਸਰਾ। ਖੋਲ ਦਿਓ ਬਾਈ ਜੀ ਇਹਨੂੰ ਵੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਿਹਦੀ ਵੀ।
ਵੇਖੋ, ਮਾਰੋ ਕੈਮਰਾ ਮਾੜਾ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਹਾਨੂੰ ਦਿਖਾਉਂਦੇ, ਚੱਡਾ ਝਫਗਾਵਾਂ ਵਾਂਗੂ ਬਣਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ। ਕਿੰਨਾ ਭਰਿਆ ਦੁੱਧ ਵੀਰ ਜੀ ਨੇ?
ਪਿਛਲੇ ਸੂਏ ਭਾਜੀ ਦਿੱਤਾ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ।
ਠੀਕ ਹੈ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਦਾ ਦੁੱਧ ਪਿਛਲੇ ਸੂਏ ਭਰਿਆ ਵਾ ਤੇ ਬਾਕੀ ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਸਾਫ ਆ ਹਵਾਨਾ, ਥਾਣਾ ਦਾ ਸਾਈਜ਼ ਗਿਆ ਵੀ ਚੰਗਾ ਵਾ।
ਠੰਡੀ ਵੱਡੀ ਆ ਜੀ। ਇਹਦੀ ਭਾਜੀ ਗਾੜ ਵੀ ਢਾਈ ਤਿੰਨ ਕਿਲੋ ਗਾੜ ਹੀ ਗਾੜ ਨਿਕਲਦੀ ਇਹਦੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਗਾੜ ਬਾਈ ਦਾਦਾ ਵਾ ਵੀ ਢਾਈ ਤੋਂ ਤਿੰਨ ਲੀਟਰ ਦੇ ਆਸ-ਪਾਸ ਗਾੜ ਹੀ ਗਾੜ।
ਵੇਖੋ, ਓਨੀ ਓਨੀ ਗਾਂਹ ਨੂੰ ਤੇ ਓਨੀ ਪਛਾਣ ਨੂੰ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਥੋੜੇ ਸਿੰਗ ਖੁੱਲੇ ਆ।
ਲਓ ਜੀ, ਕੋਈ ਵੀਰ ਭਰਾ ਸਿੰਗਾਂ ਨਾ ਜਾਵੇ, ਬਾਕੀ ਦੁੱਧ ਚੰਗਾ ਕੱਢਦੀ ਆ ਕਰਮ ਵਾਲੀ।
ਮੈਂ ਨਾ
ਚਲੋ ਕੋਈ ਸੇਵਾ ਵਾਲਾ ਭਰਾ ਲੈ ਗਿਆ ਤੇ ਦੁੱਧ ਡੱਕੇ ਲਾਈ ਜਾਊਗੀ। ਬਾਕੀ ਰੇਟ ਬਾਈ ਇਹਦਾ ਨਿਗਾਹ ਜਿਹਾ ਕਰਨਾ।
ਬਿਲਕੁਲ ਨਿਗਾਰੇ ਨਿਗਾਰੇ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਨਾੜਾਂ ਨੂੜਾਂ ਵੀ ਚੱਡੇ ਤੇ ਹੈਗੀਆਂ ਨੇ, ਬਾਕੀ ਸਾਫ਼ ਆ ਹਵਾਨਾ ਜਿੰਨਾ ਵੀ ਹੈਗਾ ਕਰਮ ਵਾਲੀ ਦਾ। ਤੇ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਕਰਨ ਨੂੰ ਦੇ ਦਈਏ ਪਚਾਸੀ ਦੀ।
ਪਚਾਸੀ ਦੀ ਕਰ ਦਈਏ ਨਿਗਾਹ ਜਿਹਾ ਇੱਥੇ ਆਫਰ ਲਾ ਦਈਏ ਮੈਂ ਦੇਣਾ।
ਹਾਂਜੀ। ਇਹ ਹਾਂ ਨਾ ਦੇ ਦਾਂਗੇ, ਅੱਸੀ ਦੀ ਦੇ ਦਈਏ।
ਹੋਰ ਕਰਦੀ ਅੱਸੀ ਅੰਦਰ ਕਰਦੀ ਅੰਦਰ।
ਦੋ ਹਜ਼ਾਰ ਛੋਟ ਕਰ ਦਾਂਗੇ ਅੱਸੀ।
ਅਠੱਤਰ ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਕਰ ਦਾਂਗੇ ਮੌਕੇ ਤੇ ਮਾਨਤਾਨ ਜੀ।
ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਪਿਛਲੇ ਹੀ ਸੂਏ ਭਰਿਆ ਵਾ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤਾਂ ਦੁੱਧ ਚੰਗਾ ਕੱਢੀ ਜਾਊਗੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਸਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।